ਜ਼ਿਲ੍ਹਾ ਹੁਸ਼ਿਆਰਪੁਰ ਦੀ ਜਿਹੜੀ ਤਹਿਸੀਲ ਹੈ ਉੱਥੇ ਮੈਂ ਆਇਆ ਮੈਂ ਕਿਤੇ ਅੱਗੇ ਜਾਣਾ ਸੀ ਪਰ ਪਿਛਲੇ ਕਈ ਦਿਨਾਂ ਤੋਂ ਤਾਂ ਲਗਾਤਾਰ ਚੱਲ ਰਿਹਾ ਪਰ ਮੇਰੇ ਮਾਈਂਡ 'ਚ ਪਹਿਲੇ ਹੀ ਇਹ ਵਿਚਾਰ ਹੈਗਾ ਕਿ ਜਿਹਨੂੰ ਜਿਹਨੂੰ ਜ਼ਿੰਮੇਵਾਰੀ ਮਿਲੇ ਸਮਾਜ ਦੀ ਸੇਵਾ ਕਰਨ ਦੀ ਜੇ ਕੋਦੇ ਕੋਲੇ ਕੋਈ ਪਾਵਰ ਲੋਕਾਂ ਨੇ ਦਿੱਤੀ ਹੈ ਕੋਈ ਫੈਸਲੇ ਲੈਣ ਦੀ ਤਾਂ ਉਹ ਇਹ ਚੈੱਕ ਜ਼ਰੂਰ ਕਰੇ ਕਿ ਉਹ ਫੈਸਲੇ ਲਾਗੂ ਹੋ ਰਹੇ ਨੇ ਜਨਤਾ ਤੱਕ ਉਹਨਾਂ ਸਕੀਮਾਂ ਦਾ ਲਾਭ ਪਹੁੰਚ ਰਿਹਾ ਕਿਤੇ ਰਾਜਤਾਨੀ ਰੁਕ ਰਹੀਆਂ ਕੋਈ ਡਿਚਨਾ ਤਾਂ ਨਹੀਂ ਪੈਦਾ ਹੋ ਰਹੀਆਂ ਸੋ ਕੱਲ ਮੈਂ ਤੋਂ ਸਕੂਲਾਂ ਚ ਗਿਆ ਸੀ ਬੜਾ ਅੱਛਾ ਲੱਗਿਆ ਕਿ ਸਕੂਲਾਂ ਦੇ ਸਰਕਾਰੀ ਸਕੂਲਾਂ ਦੇ ਬੱਚੇ ਕੌਨਫੀਡੈਂਸ ਦੇ ਵਿੱਚ ਆਏ ਹੋਏ ਨੇ ਉਹਨਾਂ ਦਾ ਹੌਸਲੇ ਜਿਹੜੇ ਨੇ ਉਹ ਬਹੁਤ ਬੁਲੰਦ ਨੇ ਕੁਝ ਪੜ੍ਹਨ ਲਈ ਜ਼ਿੰਦਗੀ 'ਚ ਕੁਝ ਕਰਨਾ ਸੋ ਅੱਜ ਮੈਂ ਤਹਿਸੀਲ ਕੰਪਲੈਕਸ ਚ ਆਇਆ ਬਹੁਤ ਲੋਕ ਮਿਲੇ ਮਾਵਾ ਵੀ ਮਿਲੀਆਂ ਬਜ਼ੁਰਗ ਵੀ ਮਿਲੇ ਮੁਲਾਜ਼ਮ ਵੀ ਇੱਥੋਂ ਦੇ ਮਿਲੇ ਮੈਂ ਕਮੀਆਂ ਪੁੱਛਣ ਆਇਆ ਮੈਂ ਇਹ ਚੱਕ ਨਹੀਂ ਕਰਨ ਆਇਆ ਕਿ ਸਾਰਾ ਕੁਝ ਸਹੀ ਚੱਲੀ ਜਾਂਦਾ ਜਾਂ ਮੈਂ ਪਹਿਲਾਂ ਦੱਸਿਆ ਹੋਵੇ ਜੇ ਪਹਿਲਾਂ ਦੱਸਿਆ ਹੋਵਾਂਗੇ ਤਾਂ ਫਿਰ ਉਹ ਜਿਹੜੇ ਸਾਰਾ ਕੁਝ ਸੈੱਟ ਕਰ ਲੈਣਗੇ ਆ ਵੀ ਅੱਜ ਮੁੱਖ ਮੰਤਰੀ ਨੇ ਆਉਣਾ ਉਹ ਦੇਖ ਲੈਣਗੇ ਜਾਂ ਫਿਰ ਲੋਕਾਂ ਨੂੰ ਵੀ ਉਹ ਕਰ ਸਕਦੇ ਵੀ ਜੇ ਤੈਨੂੰ ਪੁੱਛ ਲਿਆ ਕੁਝ ਤਨੂੰ ਤੂੰ ਐਂ ਕਹਦੀਂ ਕਿ ਕਮਾਲ ਹੋਈ ਜਾਂਦੀ ਆ ਬਹੁਤ ਇਦਾਂ ਦਾ ਸੀ ਨਹੀਂ ਉਹ ਕਰਦੇ ਮੈਂ ਲੋਕਾਂ ਚੋਂ ਆਇਆ ਮੈਂ ਲੋਕਾਂ ਚ ਹੀ ਰਹਿਣਾ ਸੋ ਲੋਕਾਂ ਨੇ ਦੱਸਿਆ ਕਿਸੇ ਦੀ ਕੋਈ ਪਟਵਾਰੀ ਨਾਲ ਸੰਬੰਧਿਤ ਸਮੱਸਿਆ ਕਿਤੇ ਕੁਝ ਪਿੰਡ ਦੇ ਵਿੱਚ ਸੀਵਰੇਜ ਨਾਲ ਕਨੈਕਟ ਨਹੀਂ ਹੋਇਆ ਘਰ ਕੋਈ ਕੋਈ ਇੱਕ ਸਮਾਜ ਸੇਵੀ ਮਿਲੇ ਉਹ ਕਹਿੰਦੇ ਵੀ ਅਸੀਂ ਐਂਬੂਲੈਂਸ ਡੋਨੇਟ ਕਰਨੀ ਆ ਤੁਹਾਨੂੰ ਕਿ ਅਸੀਂ ਕੰਮ ਕਰਦੇ ਆ ਸੋ ਇਹੀ ਸਾਡਾ ਫਰਜ਼ ਬਣਦਾ ਬਤੌਰ ਮੁੱਖ ਮੰਤਰੀ ਮੈਂ ਇਹ سلسلہ ਜਿਹੜਾ ਉਹ ਜਾਰੀ ਰੱਖੂਗਾ ਮੈਨੂੰ ਵੀ ਬਹੁਤ ਸਕੂਨ ਮਿਲਦਾ ਜਦੋਂ ਮੈਂ ਬਹੁਤ ਸਾਰੇ ਲੋਕਾਂ ਨੂੰ ਮਿਲ ਕੇ ਘਰੇ ਜਾਣਾ ਤੇ ਤੁਸੀਂ ਟੀਵੀ ਰਹੀਂ ਦਿਖਾਉਂਦੇ ਹੋ ਤਾਂ ਪਤਾ ਕਿਉਂਕਿ ਮੈਂ ਤਾਂ ਚਲਾ ਜਾਊਂਗਾ ਤੁਸੀਂ ਬਾਅਦ ਚ ਇਹਨਾਂ ਨਾਲ ਫੇਰ ਗੱਲ ਕਰੋਗੇ ਸ਼ਾਇਦ ਮੇਰੇ ਹੁੰਦੇ ਉਹਨਾਂ ਨਾਲ ਬੋਲ ਸਕਣ ਜਿੰਨਾ ਤੁਹਾਡੇ ਨਾਲ ਬੋਲ ਬੋਲਦੇ ਨੇ ਮੈਨੂੰ ਬਹੁਤ ਕੁਝ ਤੁਹਾਡੇ ਜਿਹੜੇ ਟੀਵੀ ਦੇ ਬਾਈਟਸ ਦੇ ਬਾਅਦ ਦੇ ਵਿੱਚ ਜਿਹੜੀਆਂ ਉਹਨਾਂ ਚੋਂ ਵੀ ਸਿੱਖਣ ਨੂੰ ਮਿਲਦਾ ਸੋ ਇਹ ਮੇਰਾ ਫਰਜ਼ ਬਣਦਾ ਹੈ ਤੁਹਾਨੂੰ ਵੀ ਚੌਥਾ ਖੰਭਾ ਕਿਹਾ ਜਾਂਦਾ ਹੈ ਲੋਕਤੰਤਰ ਦਾ ਤੁਹਾਡਾ ਵੀ ਆਪਾਂ ਜੇ ਹਰ ਰੋਜ਼ ਮਿਲ ਕੇ ਆਪਾਂ ਇਸ ਤਰ੍ਹਾਂ ਨਹੀਂ ਆ ਕਮੀਆਂ ਜਾਂ ਪੁਰਾਣੀਆਂ ਜੋ ਸਿਸਟਮ ਚ ਅਧੂਰੀਆਂ ਜਿਹੜੀਆਂ ਕਮੀਆਂ ਨੇ ਜਿਹੜੀਆਂ ਉਹਨਾਂ ਨੂੰ ਕਮੀਆਂ ਨੂੰ ਦੂਰ ਕਰਕੇ ਪੂਰਾ ਕਰੀਏ ਕਮੀਆਂ ਦਾ ਜ਼ਿਕਰ ਕੀਤਾ ਸਰ ਕੱਲ ਸਕੂਲ ਵਿਜ਼ਿਟ ਕੀਤੇ ਇੱਕ ਸਵਾਲ ਉੱਥੇ ਪੜਿਆ ਕਿ ਗਰੀਬੀ ਕੀ ਨੂੰ ਕਹਿੰਦੇ ਆ ਸਿਲੇਬਸ ਲੱਗਦਾ ਬਦਲਣ ਦੀ ਜ਼ਰੂਰਤ ਹੈ ਅਪਡੇਟ ਕਰਨ ਦੀ ਜ਼ਰੂਰਤ ਹੈ ਦੇਖੋ ਮਤਲਬ ਜੇ ਅੱਜ ਦੇ ਜ਼ਮਾਨੇ ਚ ਵੀ ਅਸੀਂ ਇਹ ਪੜਾਈ ਜਾਂਦੇ ਆ ਕਿ ਗਰੀਬੀ ਕੀ ਹੁੰਦੀ ਹੈ ਵਿਆਖਿਆ ਕਰੋ ਮਤਲਬ ਇਹ ਸ਼ਾਇਦ ਪ੍ਰਾਈਵੇਟ ਸਕੂਲਾਂ ਚ ਤਾਂ ਨਹੀਂ ਹੋਣਾ ਇਹ ਇਹ ਸਵਾਲ ਸਾਨੂੰ ਬਸ ਗਰੀਬੀयां ਹੀ ਸਿਖਾਈ ਜਾਂਦੇ ਆ ساری ਉਮਰ ਕਿ ਗਰੀਬ ਰਹਿਣਾ ਤੁਸੀਂ ਰੋਟੀ ਕਪੜਾ ਮਕਾਨ ਜਿਹਦੇ ਕੋਲੇ ਨਾ ਹੋਵੇ ਉਹਨੂੰ ਗਰੀਬ ਕਿਹਾ ਜਾਂਦਾ ਹੈ ਇਹਦੇ ਨੰਬਰ ਮਿਲਦੇ ਆ ਫਿਰ ਕਿ ਹਾਂ ਵੈਰੀ ਗੁੱਡ ਤੁਸੀਂ ਗਰੀਬੀ ਨੂੰ ਬਹੁਤ ਵਧੀਆ ਤਰੀਕੇ ਨਾਲ ਵਿਆਖਿਆ ਕੀਤੀ ਹੈ ਤੁਹਾਨੂੰ 10 ਚੋਂ 10 ਮਿਲਦੇ ਨੇ ਸਾਨੂੰ ਅੱਜ ਚੰਦ ਤੇ ਅਸੀਂ ਪਹੁੰਚ ਚੁੱਕੇ ਆ ਸਾਨੂੰ ਸਾਡੇ ਜਿਹੜੀ ਪੜ੍ਹਾਈ ਆ ਉਹ ਐਡਵਾਂਸ ਸਟੇਜ ਤੇ ਹੋਣੀ ਚਾਹੀਦੀ ਹੈ ਨਾ ਕਿ ਇਹੀ ਪੁੱਛੀ ਜਾਈਏ ਗਰੀਬੀ ਕੀ ਹੁੰਦੀ ਹੈ ਕਿਹੜੇ ਨੇ ਕਦੋਂ ਲੁੱਟਿਆ ਸਾਨੂੰ ਕਿਹੜਾ ਬਾਦਸ਼ਾਹ ਕਦੋਂ ਲੁੱਟ ਕੇ ਲੈ ਗਿਆ ਸੋ ਸਾਨੂੰ ਆਤਮ ਨਿਰਪਰ ਤੇ ਸਾਨੂੰ ਪੰਜਾਬ ਤਾਂ ਖਾਸ ਤੌਰ ਤੇ ਇੱਕ ਐਸੀ ਸਟੇਟ ਹੈ ਜਿਹੜੀ ਹਮੇਸ਼ਾ ਲੀਡ ਕਰਦੀ ਹੈ ਪੰਜਾਬ ਰਾਜ ਜਿਹੜਾ ਲੀਡ ਕਰਦਾ ਹੈ ਹਰ ਇਨਕਲਾਬ ਚ ਭਾਵੇਂ ਹਰ ਇਨਕਲਾਬ ਐ ਭਾਵੇਂ ਯਾਦੀ ਦੀ ਲੜਾਈ ਸੀ ਤਾਂ ਜਦੋਂ ਵੀ ਕਿਤੇ ਪੰਜਾਬ ਦੀ ਲੋੜ ਪੈਂਦੀ ਹੈ ਦੇਸ਼ ਨੂੰ ਤਾਂ ਪੰਜਾਬ ਜਿਹੜਾ ਉਹ ਦੇਸ਼ ਵਾਸਤੇ ਖੜਦਾ ਸੋ ਅ ਅੱਜ ਵੀ ਉਹਨਾਂ ਕਚੇਰੀਆਂ ਚ ਆਏ ਹਜੇ ਵੀ ਉਹੀ ਅਜੇ ਖੜੇ ਉੱਥੇ ਫਰਦਾਂ ਤੇ ਉੱਥੇ ਅਜੇ ਇੰਤਕਾਲਾਂ ਤੇ ਉੱਥੇ ਜਿਹੜੇ ਮੁਸ਼ਤਰਕੇ ਦੀਆਂ ਤਕਸੀਮਾਂ ਤੇ ਖੜੇ ਹਜੇ ਵੀ ਸੋ ਹੋਊਗਾ ਸਰਦ ਹੋਊਗਾ ਬਰਥ ਹੋਰ ਟਾਈਮ ਲੱਗ ਜਾਊਗਾ ਲਗਾਤਾਰ ਰੇਡ ਕਰ ਰਹੇ ਹੋ ਕੱਲ ਵੀ ਸਕੂਲਾਂ ਤੇ ਰੇਡ ਰੇਡ ਲਗਾਤਾਰ ਲੋਕਾਂ 'ਚ ਜਾ ਰਹੇ ਹੋ ਹਾਂ ਇਹ ਕੱਲੋ ਚੈੱਕ ਕੀਤਾ ਅੱਜ ਦਾ ਕੱਲ ਬੱਸਾ ਦੇਖੀ ਅੱਗੇ ਉਹਨਾਂ ਨੇ ਦਿਨਾਂ ਦੇ ਵਿੱਚ ਵੀ ਜਾਰੀ ਰਹਿਣਗੇ ਹੁਸ਼ਿਆਰਪੁਰ ਦੇ ਵਿੱਚ ਵੀ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਕੁਝ ਬੱਸ ਨਹੀਂ ਸਾਰੇ ਸਿਕਾਈ ਸਾਰੇ ਜਿੰਨੇ ਵੀ ਸਰਕਾਰੀ ਸਕੂਲ ਨੇ ਖਾਸ ਤੌਰ ਤੇ ਐਸੇ ਸਕੂਲ ਜਿੱਥੇ ਅਰਦਲ ਦੇ ਪਿੰਡਾਂ ਤੋਂ ਬੱਚੇ ਆਉਂਦੇ ਨੇ ਖਾਸ ਤੌਰ ਤੇ ਕੁੜੀਆਂ ਹੁੰਦੀਆਂ ਨੇ ਬਹੁਤ ਸਾਰਾ ਸਾਨੂੰ ਇਹ ਪਤਾ ਲੱਗਿਆ ਕਿ ਜਿਹੜੇ ਕੁੜੀਆਂ ਦੇ ਮਾਪੇ ਨੇ ਧੀਆਂ ਦੇ ਸਾਡੀਆਂ ਦੇ ਬੱਚੀਆਂ ਦੇ ਉਹ ਇਸ ਗੱਲੋਂ ਮਤਲਬ ਆਪ ਕਈ ਵਾਰੀ ਇੰਟੈਲੀਜੈਂਟ ਬੱਚਿਆਂ ਨੂੰ ਹਟਾ ਲੈਂਦੇ ਨੇ ਪਰ ਨੂੰ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ ਕਿਉਂਕਿ ਜਾਣ ਦਾ ਸਾਧਨ ਨਹੀਂ ਕੋਈ ਟਰਾਲੀਆਂ ਪਿੱਛੇ ਲਟਕ ਕੇ ਜਾਂਦੀਆਂ ਕੋਈ ਬੱਸਾਂ 'ਚ ਸੋ ਅਸੀਂ ਪ੍ਰਾਈਵੇਟ ਸਕੂਲ ਅਸੀਂ ਸਰਕਾਰੀ ਦੇ ਵਿੱਚ ਵੀ ਬੱਸਾਂ ਦੇਵਾਂਗੇ ਔਰ ਪ੍ਰਿੰਸੀਪਲ ਡਿਸਾਈਡ ਕਰਨਗੇ ਕਿੰਨੀਆਂ ਬੱਸਾਂ ਚਾਹੀਦੀਆਂ ਤੇ ਕਿੰਨੇ ਬੱਚੇ ਬਾਹਰਲੇ ਪਿੰਡਾਂ ਤੋਂ ਆਉਂਦੇ ਨੇ ਤੁਹਾਨੂੰ ਤਾਂ ਕਿ ਕਿਸੇ ਸਰ ਸਿਕਾ ਬੋਲੋ ਅੰਦਾਜ਼ੇ ਦੇ ਸਟਰਕਚਰ ਬੋਲਣ ਦੀ ਗੱਲ ਕਰ ਰਹੇ ਹਾਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਤਾਂ ਫੰਡ ਕੇਂਦਰ ਲਗਾਤਾਰ ਪੰਜਾਬ ਨੂੰ ਫੰਡ ਤੋਂ ਰੋਕਿਆ ਜਾ ਰਿਹਾ ਹੈ ਤਾਂ ਵੀ 18.5 ਕਰੋੜ ਜਿਉਂ ਆਪ ਲੋਕੋ ਨੂੰ ਲੋਨ ਲੈਣਾ ਤਾਂ ਡਵੈਲਪਮੈਂਟ ਦੇ ਲਈ ਹਾਂ ਉਸ ਨੂੰ ਰੋਕਾ ਉਸ ਤੋਂ ਪਹਿਲੇ ਅਸੀਂ ਨੇ ਕਿਹਾ ਆਰਡੀ ਦੇ ਪੈਸੇ ਰੁਕੇ ਆ ਉਸ ਤੋਂ ਪਹਿਲੇ ਬਾਕੀ देखिए केंद्र ये गलतफहमी में है कि पंजाब के पैसे रोक कर वो पंजाब की तरक्की रोक देगा पंजाबी जो है ना ये तो पूरे देश का पेट पालने वाले हैं पंजाब जो है वो आत्मनिर्भर है पूरी दुनिया में आपको पंजाबी मिल जाएंगे जो ये कहने के लिए अगर एक एक भी आवाज़ लगा दी जाए ना दिल से कि पंजाब में स्कूल अच्छे बनाने हैं आइए हेल्प करें पंजाब में अस्पताल अच्छे बनाने हैं इतना पैसा आ जाएगा कि मतलब आप आपसे गिने नहीं जाएंगे क्योंकि पंजाबी जो है वेल ऑफ है पूरी दुनिया में यहाँ भी मुझे मिले हैं लोग अमेरिका से आए हुए हैं कोई कोई कनेडा रहते हैं तो लेकिन हक जो है पंजाब का वो मिलना चाहिए आर का पैसा मिलना चाहिए एन का पैसा जितनी भी स्कीमों का पैसा रोका हुआ है मिलना चाहिए अदरवाइज कोई बात नहीं अब हक का पैसा लेने के लिए भी पंजाबी हक अपना लेना जानते हैं तो हम देश को पूरे देश को पालते हैं तो हम भूखे थोड़ी मरेंगे तो सरकार हमारी ऐसी है जो ना किसी माफिया को पालती है ना किसी कोई ऐसा हमने कोई ग्रुप बना रखा है कि जिसको हम फेवर करें ना ही अपने किसी के परिवार को पाला जा रहा है सो फर्क यही है कि पंजाब जो है मेरे लिए वो एक परिवार है और मैं हर रोज़ अपने परिवार की मुश्किलें अपने परिवार की दुशारियाँ सुनने के लिए आता हूँ कभी कल कहीं कहीं और था कल कहीं और जाऊँगा तो ਮੈਂ ਸਰ ਐਸਵਾਈਐਲ ਨੂੰ ਲੈ ਕੇ ਗਜਿੰਦਰ ਸ਼ਖਾਵਾ ਦੇ ਵੱਲੋਂ 28 ਤਰੀਕ ਨੂੰ ਮੀਟਿੰਗ ਬੁਲਾਈ ਗਈ ਹੈ ਕਹਿੰਦੇ ਮਿਲ ਕੇ ਦੋਨਾਂ ਸਟੇਟਾਂ ਨੂੰ ਹੱਲ ਕੱਢਣਾ ਪਏਗਾ ਹਾਂਜੀ ਪਹਿਲਾਂ ਵੀ ਮਿਲੇ ਆ ਮੈਂ ਜਾਊਂਗਾ ਜੀ 28 ਤਰੀਕ ਨੂੰ ਤੇ ਮਿਲਾਂਗੇ ਬੈਠਾਂਗੇ ਤੇ ਦੱਸਾਂਗੇ ਹਾਲਾਤ ਪੰਜਾਬ ਦੇ ਸਟੈਂਡ ਕੀ ਹੋ ਜਾਉਗਾ 10 ਦੇਖੋ ਇਹ ਤਾਂ ਉੱਥੇ ਜਾ ਕੇ ਨਾਲ ਮੇਰੇ ਮੇਰੇ ਸੈਕਟਰੀ ਜਾਣਗੇ ਅਫਸਰ ਜਾਣਗੇ ਮੈਂ ਪਹਿਲਾਂ ਵੀ ਮਿਲ ਚੁੱਕਿਆ ਤੇ ਹੁਣ ਜੇ ਕੋਈ ਉਹਨਾਂ ਕੋਲੇ ਨਵੀਂ ਆਫਰ ਹੋਈ ਕੇਂਦਰ ਕੋਲੇ ਕੋਈ ਹੱਲ ਕਰਨ ਦੀ ਤੇ ਦੇਖਦੇ ਆਂ ਪਰ ਇਹਨਾਂ ਮੈਂ ਕਹਿ ਸਕਦਾ ਕਿ ਪੰਜਾਬ ਜਿਹੜਾ ਉਹ ਅੱਜ ਨਾਮ ਤਾਂ ਪਾਣੀ ਦੇ ਪੰਜਾਬ ਦਾ ਜਿਹੜਾ ਪੰਜ ਆਬ ਪੰਜ ਪਾਣੀਆਂ ਤੇ ਹੈ ਪਰ ਨਾ ਸਾਡੇ ਕੋਲ ਸਿੰਚਾਈ ਵਾਲਾ ਪਾਣੀ ਜੋ ਦਰਿਆਵਾਂ ਦਾ ਪਾਣੀ ਉਹ ਉਹ ਸਾਡਾ ਨਹਿਰਾਂ ਦਾ ਉਹ ਪਲੂਟਿਡ ਹੋ ਗਿਆ ਨਾ ਸਾਡੇ ਕੋਲ ਧਰਤੀ ਵਾਲਾ ਪਾਣੀ ਹੈ ਸੋ ਅ ਅਸੀਂ ਆਪਣਾ ਪੱਖ ਪੰਜਾਬ ਦਾ ਰੱਖਾਂਗੇ ਮੈਂ ਕੋਈ ਨਾ ਤਾਂ ਸਰਵੇ ਕਰਾਉਣ ਵੇਲੇ ਮੈਂ ਸੀ ਨਾ ਹੀ ਚਾਂਦੀ ਦੀ ਕਹੀ ਨਾ ਟੱਕ ਲਾਉਣ ਵੇਲੇ ਮੈਂ ਸੀ ਮੈਂ 1 ਨਵੰਬਰ ਨੂੰ ਇੱਕ ਡਿਬੇਟ ਰੱਖੀ ਸੀ ਕਿ ਆਜੋ ਗੱਲ ਕਰ ਲਈਏ ਨਹੀਂ ਕਰਦੇ ਕਿਉਂਕਿ ਉੱਥੇ ਆ ਨਹੀਂ ਸਕਦੇ ਕਿਉਂਕਿ ਇਹਨਾਂ ਕੋਲੇ ਇਹਨਾਂ ਕੋਲੇ ਆਪਦੇ ਹੀ ਬੈਗ ਜਿਹੜੇ ਨੇ ਇਹਨੇ ਭਾਰੀ ਨੇ ਜੋ ਇਹਨਾਂ ਨੇ ਕੀਤੀਆਂ ਹੋਈਆਂ ਨੇ ਕਰਤੂਤਾਂ ਸੋ ਉਹ ਉਹ ਲੋਕਾਂ ਦਾ ਸਾਹਮਣਾ ਨਹੀਂ ਕਰ ਸਕਦੇ ਆਈ ਕੰਟੈਕਟ ਨਹੀਂ ਕਰ ਸਕਦੇ ਸੱਦਲੇ ਵਿੱਚ ਮਾਫੀ ਮੰਗੀ ਹੈ ਕਹਿੰਦੇ ਬੇਅਦਬੀਆਂ ਦੇ ਲਈ ਹੈ ਜੀ ਸੁਖਵੀਰ ਬਾਦਲ ਕਹਿ ਰਿਹਾ ਕਹਿੰਦੇ ਬੇਅਦਬੀਆਂ ਸਾਡੀ ਸਰਕਾਰ ਚ ਹੋਈਆਂ ਅਸੀਂ ਉਸ ਚੀਜ਼ ਦੇ ਲਈ ਮਾਫੀ ਮੰਗਦੇ ਆ ਅਕਾਲੀ ਬੀਜਪੀ ਦੇ ਵੱਲੋਂ ਮਾਫੀਆਂ ਗਲਤੀਆਂ ਨਹੀਂ ਹੁੰਦੀਆਂ ਨੇ ਮਾਫੀਆਂ ਗੁਨਾਹਾਂ ਦੀ ਨਹੀਂ ਹੁੰਦੀਆਂ ਸਰ ਜਿਹੜੀਆਂ ਗਾਈਆਂ ਤੇ ਇਹਨਾਂ ਟੈਕਸ ਲਿੱਤਾ ਜਾ ਰਿਹਾ ਜੀ ਸਰ ਗਾਈਆਂ ਤੇ ਸਰ ਟੈਕਸ ਅੱਜ ਸੀਐਮ ਸਾਹ ਨੂੰ ਮਿਲਿਓ ਆਪਣੀਆਂ ਸਮੱਸਿਆਵਾਂ ਲੈ ਕੇ ਕੀ ਕਹਿਣਾ ਸੀ ਉਹਨਾਂ ਸਰ ਮੇਰਾ ਇਹ ਕਹਿਣਾ ਜੀ ਮੈਂ ਪਿੰਡ ਪਦਮਾ ਦਾ ਰਹਿਣ ਵਾਲਾ ਵਸਨੀਕ ਜੀ ਸਾਡੇ ਉੱਥੇ ਦੇ ਘਰ ਨੂੰ ਸੜਕ ਕਾਫੀ ਟਾਈਮ ਤੋਂ ਜਿਹੜੀ ਹੈ ਉਹ ਕੱਚੀ ਆ ਉਹ ਨਾਲ ਤਾਂ ਉੱਥੇ ਕੋਈ ਸੀਵਰੇਜ ਦਾ ਪ੍ਰਬੰਧ ਆ ਜਿਹੜਾ ਘਰ ਦਾ ਪਾਣੀ ਆ ਉਹ ਵੀ ਬਾਹਰ ਜਾ ਰਿਹਾ ਹੈ ਤੇ ਜਿਹੜਾ ਰੋਡ ਆ ਉਹ ਬਿਲਕੁਲ ਕੱਚਾ ਬਣਿਆ ਹੋਇਆ ਹੈ ਰੇਨੀ ਸੀਜ਼ਨ ਦੇ ਵਿੱਚ ਬਹੁਤ ਨੰਗਣਵੜ ਨੂੰ ਮੁਸ਼ਕਲ ਆਉਂਦੀ ਹੈ ਤੇ ਇਸ ਤੇ ਇਹਨੂੰ ਪੈਂਡਿੰਗ ਪਏ ਹੋਏ 12 ਸਾਲ ਹੋ ਗਏ ਕੋਈ ਸੁਣਵਾਈ ਨਹੀਂ ਹੈਗੀ ਤੇ ਇਸ ਲਈ ਉਸ ਮਾਮਲੇ ਦੇ ਵਿੱਚ ਉਹਨਾਂ ਨੇ ਗੱਲ ਕਰਨ ਕਿੰਨੀਆਂ ਐਪਲੀਕੇਸ਼ਨਾਂ ਤੁਸੀਂ ਪਹਿਲਾਂ ਇਸ ਸੰਬੰਧ ਦੇ ਜਿਹੜੇ ਵੀ ਵਿਭਾਗਾਂ ਨੂੰ ਦਿੱਤੀਆਂ ਕੋਈ ਪਰ ਜਿੱਦਾਂ ਹੁਣ ਪਿੰਡਾ ਸਾਡਾ ਜਿਹੜੀ ਜਿਹੜੀ ਥੋੜੀ-ਬੋੜੀ ਸਰਪੰਚ ਸਾਹਿਬਾ ਦੀ ਸਰਪੰਚ ਸਾਹਿਬ ਨੂੰ ਕਾਫੀ ਵਾਰ ਗਿਆ ਸੀਗਾ ਕਿ ਜਿਹੜੀ ਇਹ ਪਿੰਡ ਦੀ ਸੜਕ ਹੈ ਉਹ ਬਣਾ ਦਿੱਤੀ ਜਾਵੇ ਤੇ ਉਹ ਕਹਿੰਦੇ ਸੀਗੇ ਕਿ ਸਾਡੇ ਪਿੰਡ ਤਾਂ ਹਜੇ ਕੋਈ ਕਾਉਂਸਲ ਵਗੈਰਾ ਨਹੀਂ ਵਜੇ ਤੇ ਉਸ ਕਰਕੇ ਰੋਡ ਨਹੀਂ ਬਣ ਸਕਦਾ ਜੀ ਤੇ ਕਾਫੀ ਮੁਸ਼ਕਲਾਂ ਆਉਣ ਦੇ ਕਾਰਨ ਕਿ ਕਿਉਂਕਿ ਉਸ ਤੋਂ ਪਿੰਡਾਂ ਟੋਬਾ ਵੀ ਆ ਰਹੇ ਹੈ ਸਾਡਾ ਪਿੰਡ ਦਾ ਆ ਸੀਐਮ ਸਾਹਿਬ ਵੱਲੋਂ ਕੀ ਸਿਫਾਰਿਸ਼ਨ ਦਿੱਤਾ ਗਿਆ ਤੁਹਾਨੂੰ ਉਹਨਾਂ ਨੇ ਸਰ ਸਾਡੀ ਜਿਹੜੀ ਕਾਰਵਾਈ ਹੈ ਉਹ ਲੱਗ ਕਰ ਲਈ ਜੀ ਤੇ ਉਹ ਕਹਿੰਦੇ ਬੰਦਾ ਆਪਸ਼ਨ ਦਿੱਤਾ ਜਾਏਗਾ ਸੋਹਣੇ ਗੱਡੀਆਂ ਨੇ ਮੈਨੂੰ ਮੇਲ ਵੀ ਕੀਤੀ ਸੀ ਜੀ ਉਹਨਾਂ ਜੋ ਵੀ ਅੱਗੇ ਵੀ ਕਾਰਵਾਈ ਹੋਏਗੀ ਉਸੇ ਅੱਗੇ ਕੀਤਾ ਜਾਵੇਗਾ। ਮੈਂ ਕਹਿੰਦਾ ਫੋਟੋ ਦੇ ਵਿੱਚ ਗੱਡੀ ਦੇ ਵਿੱਚ ਨੂੰ ਭੇਜ ਵੀ ਦੇ ਕੱਟ ਚੱਲਣੀ ਹੈ। ਓਏ ਇੱਕ ਮਿੰਟ ਤਾਂ। ਹੋਰ ਯਾਰ ਜੀ